ਸਾਰੇ ਦੇਸ਼ ਦੇ ਗਰੀਬਾਂ ਦੇ ਮਸੀਹਾ ਸਰਦਾਰ ਬੂਟਾ ਸਿੰਘ ਜੀ ਜਿਹੜੇ ਵਾਹਿਦ ਜਨਰਲ ਸਕੱਤਰ ਆਲ ਇੰਡੀਆ ਕਾਂਗਰਸ ਕਮੇਟੀ ਜਦੋਂ ਸ਼੍ਰੀਮਤੀ ਇੰਦਰਾ ਗਾਂਧੀ ਔਰ ਕਾਂਗਰਸ ਦਾ ਸਪਲਿਟ ਹੋਇਆ 1979 ਵਿੱਚ 24 ਅਕਬਰ ਰੋਡ ਪਹਿਲੀ ਵਾਰ ਮੈਂ ਉਹਨਾਂ ਨੂੰ ਮਿਲਿਆ ਔਰ ਜਿੱਦੀ ਵੱਡੀ ਸੇਵਾ ਉਹਨਾਂ ਨੇ ਦੇਸ਼ ਵਿੱਚ ਗਰੀਬ ਆਵਾਮ ਦੀ ਸਫਾਈ ਕਰਮਚਾਰੀ ਮਜ਼ਦੂਰ ਕਿਰਤੀ ਕਾਮੇ ਔਰ ਖਾਸ ਕਰਕੇ ਪੰਜਾਬ ਦੇ ਅੰਦਰ ਗੁਰੂ ਸਹਿਬਾਨ ਦੇ ਆਸ਼ੇ ਨੂੰ ਔਰ ਉਸ ਵਿਚਾਰ ਤਾਰਾ ਨੂੰ ਜਿਹੜੀ ਗਰੀਬ ਸਿੱਖਣ ਕੋ ਦਿਉ पाच ਛਾਈ ਦਾ ਮਹਾਵਾਖ ਹਨ ਔਰ ਜਿਨ੍ਹਾਂ ਦੀ ਵਰਨ ਔਰ ਕੁਲ ਮਾਹੀ ਸਰਦਾਰੀ ਨਾ ਪਈ ਖਦਾਹੀ ਮੈਂ ਇਨਹੀ ਕੋ ਸਰਦਾਰ ਬਣਾਉ ਤਬੇ ਗੋਬਿੰਦ ਸਿੰਘ ਨਾਮ ਕਹਾਉ ਉਹਨਾਂ ਬਾਰੇ અપਮਾਨਜਨਕ ਟਿੱਪਣੀਆਂ ਜਾਤੀ ਸੂਚਕ ਟਿੱਪਣੀਆਂ ਔਰ ਵਿਸ਼ੇਸ਼ ਕਰਕੇ ਕਾਂਗਰਸ ਦੇ ਸੂਬਾ ਪ੍ਰਧਾਨ ਵੱਲੋਂ ਇਹ ਸਾਰੇ ਪੰਜਾਬ ਹਿੰਦੁਸਤਾਨ ਤੇ ਦੁਨੀਆ ਵਿੱਚ ਗਰੀਬਾਂ ਦੇ ਮਸੀਹਾ ਨੂੰ ਇੱਕ ਹੁੰਦਾ ਸੀ ਬੂਟਾ ਸਿੰਘ ਇਹ ਸ਼ਬਦ ਕਹਿ ਕੇ અપਮਾਨਿਤ ਕਰਨਾ ਮੈਂ ਸਮਰਨ ਕਰਉਣਾ ਚਾਹਨਾ ਦੋ ਗੱਲਾਂ ਉਹਨਾਂ ਦੇ ਜੀਵਨ ਦੀਆਂ ਮੈਂ ਉਹਨਾਂ ਨੂੰ ਜਦ ਘਰ ਇੱਕ ਵਾਰ ਮਿਲਣ ਗਿਆ ਉਦੋਂ ਕੇਂਦਰੀ ਮੰਤਰੀ ਬਣ ਚੁੱਕੇ ਸਨ ਆਪਣੀ ਧਰਮ ਪਤਨੀ ਸਾਹਿਬਾ ਨੂੰ ਬੁਲਾ ਕੇ ਮੈਨੂੰ ਉਹ ਪਿਆਰ ਭਰੇ ਸ਼ਬਦ ਅੱਜ ਵੀ ਕੰਨਾਂ ਵਿੱਚ ਗੂੰਜਦੇ ਹਨ ਕਿ ਆਓ ਸਰਦਾਰ ਜੀ ਦਾ ਬੇਟਾ ਆਇਆ ਹੈ ਮੇਰੇ ਪਿਤਾ ਜੀ ਨੂੰ ਹਾਲਾਂਕਿ ਉਹ ਤਕਰੀਬਨ 5-7 ਸਾਲ ਉਮਰ ਦਾ ਫਰਕ ਸੀ ਲੇਕਿਨ ਮੈਨੂੰ ਇੱਕ ਪੁੱਤਰ ਦੀ ਤਰ੍ਹਾਂ ਉਹਨਾਂ ਨੇ ਦਿੱਲੀ ਵਿੱਚ ਜਦੋਂ ਸਾਨੂੰ ਕੋਈ ਨਹੀਂ ਸੀ ਜਾਣਦਾ ਅਗਰ ਕਿਸੇ ਘਰ ਵਿੱਚ ਕਿਸੇ ਘਰ ਵਿੱਚ ਸਾਨੂੰ ਸ਼ਰਨ ਮਿਲੀ ਉਹ ਸਰਦਾਰ ਬੂਟਾ ਸਿੰਘ ਦਾ ਗ੍ਰਹਿ ਸੀ ਉਹਨਾਂ ਬਾਰੇ ਇਹ ਸ਼ਬਦ ਕਹੇ ਜਾਣੇ ਜਿਨ੍ਹਾਂ ਨੇ ਅੰਤਰਰਾਸ਼ਟਰੀ ਪੱਧਰ ਤੇ ਜਦੋਂ ਅਪਾਰਥਾਈਟ ਦੇ ਵਿਰੁੱਧ ਸਾਊਥ ਅਫਰੀਕਾ ਵਿੱਚ ਨੈਲਸਨ ਮੰਡੇਲਾ ਨੇ ਸਿਆ ਲੋਕਾਂ ਦੀ ਵੱਡੀ ਜद्दोजਹਿਦ ਦੇ ਵਿੱਚ ਫਤਿਹ ਪ੍ਰਾਪਤ ਕੀਤੀ ਉਹਦੇ ਵਿੱਚ ਬਹੁਤ ਵੱਡਾ ਰੋਲ ਸਰਦਾਰ ਬੂਟਾ ਸਿੰਘ ਜੀ ਦਾ ਜਾਤ ਪਾਤ ਦੇ ਔਰੰਗ ਭੇਦ ਦੇ ਖਿਲਾਫ ਉਹਨਾਂ ਦਾ ਰਿਹਾ ਮੈਂ ਇਹ ਬੇਨਤੀ ਕਰਨਾ ਚਾਹੁੰਦਾ ਕਿ ਇਸ અપਮਾਨਜਨਕ ਟਿੱਪਣੀ ਨਾਲ ਜਿੱਥੇ ਨੋਟਿਸ ਉਹ ਮੋਟੋ ਲਿਆ ਗਿਆ ਹੈ ਐਸ்சி ਕਮਿਸ਼ਨ ਵੱਲੋਂ ਉਹਨਾਂ ਨੇ ਬਹੁਤ ਅਲਰਟਸ ਔਰ ਬੜੇ ਮੌਕੇ ਸਿਰ ਇਸ ਗੱਲ ਨੂੰ ਸੰਭਾਲਿਆ ਪਰ ਸਾਨੂੰ ਆਪਣੇ ਸ਼ਬਦਾਂ ਦਾ ਆਪਣੀ ਸ਼ਬਦ ਸਾਧਨਾ ਦਾ ਸਾਨੂੰ ਇਤਿਹਾਸ ਦਾ ਸਾਨੂੰ ਗੁਰੂ ਪਰਿਸ਼ੋਕਰ ਦਾ ਕੀ ਕੋਈ ਜਾਣਦਾ ਹੈ ਕਿ ਸਰਦਾਰ ਬੂਟਾ ਸਿੰਘ ਜੀ ਨੇ ਜਿਹੜੇ ਬੰਦੇ અપਮਾਨਜਨਕ ਟਿੱਪਣੀਆਂ ਕਰਦੇ ਹਨ ਜਿੰਨੇ ਸੰਤ ਸਾਧੂ ਮਹਾਤਮਾ ਹਨ ਹਿੰਦੁਸਤਾਨ ਦੇ ਉਹਨਾਂ ਦੀ ਜ਼ਿਆਰਤ ਔਰ ਉਹਨਾਂ ਦੇ ਚਰਨਾਂ ਵਿੱਚ ਬੈਠ ਕੇ ਚਾਹੇ ਉਹ ਗਰੀਬ ਕਿਰਤੀ ਕਾਮਿਆਂ ਦੇ ਆਗੂ ਹੋਣ ਚਾਹੇ ਉਹ ਕਿਸੇ ਵੱਡੀ ਜਾਤੀ ਦੇ ਆਗੂ ਹੋਣ ਉਹਨਾਂ ਨੇ ਹਮੇਸ਼ਾ ਸਿਰ ਨਵਾਇਆ ਔਰ ਬਹੁਤ ਵੱਡੀ ਨਮਰਤਾ ਉਹਨਾਂ ਨੇ ਰੱਖੀ ਇਹ ਬੜੀ ਵੱਡੀ ਅਕਿਰਤ ਕਰਨਤਾ ਦਾ ਸਬੂਤ ਹੈ ਅਜਿਹੇ ਸ਼ਖਸ ਇੱਕ ਰਿਸਪਾਂਸਿਬਲ ਔਰ ਇੱਕ ਲੀਡਿੰਗ ਪ੍ਰੈਜ਼ੀਡੈਂਟ ਆਫ ਠੀਕ ਪੰਜਾਬ ਪ੍ਰਦੇਸ਼ ਕਾਂਗਰਸ ਵੱਲੋਂ ਕਹੇ ਜਾਣੇ ਇਹ ਇਸ ਦੇ ਨਾਲ ਮੈਂ ਕੋ ਕਾਂਗਰਸ ਵੱਲੋਂ ਤਾਂ ਟਿੱਪਣੀ ਨਹੀਂ ਕਰ ਸਕਦਾ ਲੇਕਿਨ 45 ਬਾਰੇ ਕਿਉਂਕਿ ਇਸ ਜਮਾਤ ਵਿੱਚ ਸਾਰੀ ਜ਼ਿੰਦਗੀ ਫਿਊਡਲਿਜ਼ਮ ਦੇ ਵਿਰੁੱਧ ਲੜਾਈ ਲੜੀ ਹੈ ਕਾਂਗਰਸ ਦੇ ਨਾਲ ਰਹਿ ਕੇ ਇਹਦੇ ਨਾਲ ਸਾਰੇ ਦੇਸ਼ ਔਰ ਪੰਜਾਬ ਦੇ ਵਿੱਚ ਕਾਂਗਰਸ ਨੂੰ ਬਹੁਤ ਵੱਡਾ ਨੁਕਸਾਨ ਹੋਏਗਾ ਔਰ ਅਸੀਂ ਚੌਥੀ ਪੋਜੀਸ਼ਨ ਤੇ ਲੜਾਈ ਆਉਣ ਵਾਲੀ 27 ਦੀਆਂ ਚੋਣਾਂ ਵਿੱਚ ਇਹਨਾਂ અપਮਾਨਜਨਕ और इन बचगाना हरकतों के इन मस्खरिया के मूह चो निकले शब्दों ने कांग्रेस का बहुत वा नुकसान किया बहुत बहुत मेहरबानी धनबाद